ਗਉੜੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਹਰ ਰੰਗ ਰੰਗੋ, ਜਪ ਜਿਹਵਾ ਹਰ ਏਕ ਮੰਗੋ। ਰਹਾਉ। ਤਜ ਹਉਮੈ ਗੁਰ ਗਿਆਨ ਭਜੋ, ਮਿਲ ਸੰਗਤ ਧੁਰ ਕਰਮ ਲਿਖਿਓ। ਜੋ ਦੀਸੈ ਸੋ ਸੰਗ ਨਾ ਗਇਓ, ਸਾਕਤ ਮੂੜ ਲੱਗੇ ਪਚ ਮੁਇਓ। ਮੋਹਨ ਨਾਮ ਸਦਾ ਰਵ ਰਹਿਓ, ਕੋਟ ਮਧੇ ਕਿਨੈ ਗੁਰਮੁਖ ਲਹਿਓ। ਹਰ ਸੰਤਨ ਕਰ ਨਮੋ ਨਮੋ, ਨਉ ਨਿਧ ਪਾਵਹਿ ਅਤੁਲ ਸੁਖੋ। ਨੈਣ ਅਲੋਵਉ ਸਾਧ ਜਨੋ, ਹਿਰਦੈ ਗਾਵਹੁ ਨਾਮ ਨਿਧੋ। ਕਾਮ ਕ੍ਰੋਧ ਲੋਭ ਮੋਹ ਤਜੋ, ਜਨਮ ਮਰਨ ਦੁਹ ਤੇ ਰਹਿਓ। ਦੂਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ। ਮਹੱਲਾ ਪੰਜਵਾਂ ਗਉੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ, ਮੇਰੇ ਮਨ ਸਭ ਸੁਖ ਪਾਇਓ। ਰਹਾਉ। ਬਲਤੋ ਜਲਤੋ ਤਉ ਕਿਆ, ਗੁਰ ਚੰਦਨ ਸੀਤ ਲਾਇਓ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪਾਇਓ। ਪਾਵਕ ਸਾਗਰ ਗਹਿਰੋ, ਚਰ ਸੰਤਨ ਨਾਵ ਤਰਾਇਓ। ਨਾ ਹਮ ਕਰਮ ਨਾ ਧਰਮ ਸੋਚ, ਪ੍ਰਭ ਗਹਿ ਭੁਜਾ ਆਪਾਇਓ। ਭਉ ਖੰਡਨ ਦੁਖ ਭੰਜਨੋ, ਭਗਤ ਵਛਲ ਹਰ ਨਾਇਓ। ਅਨਾਥਹਿ ਨਾਥ ਕਿਰਪਾਲ ਦੀਨ, ਸਮਰਿੱਥ ਪੁਰਖ ਓਟਾਇਓ। ਨਿਰਗੁਣਿਆਰੇ ਕੀ ਬੇਨਤੀ, ਦੇਹੁ ਦਰਸ ਹਰ ਰਾਇਓ। ਨਾਨਕ ਸਰਣ ਤੁਹਾਰੀ ਠਾਕੁਰ, ਸੇਵਕ ਦੁਆਰੈ ਆਇਓ। ਗਉੜੀ ਮਹੱਲਾ ਪੰਜਵਾਂ।
ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਨੀ। ਹਉ ਸੰਚਉ ਹਉ ਖਾਟਤਾ, ਸਗਲੀ ਅਵਧ ਬਿਹਾਨੀ। ਰਹਾਉ। ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝਹਿ ਸਮਾਨੀ। ਜੋਬਨਵੰਤ ਅਚਾਰ ਕੁਲੀਨਾ, ਮਨ ਮਹਿ ਹੋਏ ਗੁਮਾਨੀ। ਜਿਉ ਉਲਝਾਇਓ ਬਾਤ ਬੁੱਧ, ਕਾਮ ਰਤਿਆ ਨਹੀਂ ਬਿਸਰਾਨੀ। ਭਾਈ ਮੀਤ ਬੰਧਪ ਸਖੇ, ਪਾਛੇ ਤਿਨਹੂ ਕਉ ਸੰਪਾਨੀ। ਜਿਤ ਲਾਗੋ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ। ਅਹੰ ਬੁੱਧ ਸੁਚ ਕਰਮ ਕਰ, ਇਹ ਬੰਧਨ ਬੰਧਾਨੀ। ਦਇਆਲ ਪੁਰਖ ਕਿਰਪਾ ਕਰਹੁ, ਨਾਨਕ ਦਾਸ ਦਸਾਨੀ। ਜੁਮਲਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਰਾਗ ਗਉੜੀ ਪੂਰਬੀ ਛੰਤ ਮਹੱਲਾ ਪਹਿਲਾ। ਮੁੰਦ ਰੈਣ ਦੁਹੇਲੜੀਆ ਜੀਉ, ਨੀਂਦ ਨਾ ਆਵੈ ਸਾ ਧਨ ਦੁਬਲਿਆ ਜੀਉ, ਪਿਰ ਕੈ ਹਾਵੈ। ਧਨ ਥੀ ਦੁਬਲ ਕੰਤ ਹਾਵੈ, ਕੇਵ ਨੈਣੀ ਦੇਖਏ। ਸੀਗਾਰ ਮਿਠ ਰਸ ਭੋਗ ਭੋਜਨ, ਸਭ ਝੂਠ ਕਿਤੈ ਨਾ ਲੇਖਏ। ਮੈਂ ਮਤ ਜੋਬਨ ਗਰਭ ਗਾਲੀ, ਦੁੱਧਾ ਥਣੀ ਨਾ ਆਵਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪਿਰ ਨੀਂਦ ਨਾ ਆਵਏ। ਮੁੰਦ ਨਿਮਾਨੜੀਆ ਜੀਉ, ਬਿਨ ਧਨੀ ਪਿਆਰੇ, ਕਿਉ ਸੁਖ ਪਾਵੈਗੀ ਬਿਨ ਉਰ ਧਾਰੇ। ਨਾਹ ਬਿਨ ਘਰ ਵਾਸ ਨਾਹੀ, ਪੁੱਛਹੁ ਸਖੀ ਸਹੇਲੀਆ। ਬਿਨ ਨਾਮ ਪ੍ਰੀਤ ਪਿਆਰ ਨਾਹੀ, ਵਸਹਿ ਸਾਚ ਸੁਹੇਲੀਆ। ਸਚ ਮਨ ਸਜਨ ਸੰਤੋਖ ਮੇਲਾ, ਗੁਰਮਤਿ ਸਾਹੁ ਜਾਣਿਆ। ਨਾਨਕ ਨਾਮ ਨਾ ਛੋਡੈ ਸਾ ਧਨ, ਨਾਮ ਸਹਿਜ ਸਮਾਣੀਆ। ਮਿਲ ਸਖੀ ਸਹੇਲੜੀ ਹੋ, ਹਮ ਪਿਰ ਰਾਵੇਹਾ। ਗੁਰ ਪੁੱਛ ਲਿਖਾਉਗੀ ਜੀਉ, ਸ਼ਬਦ ਸਨੇਹਾ।
ਸਬਦ ਸਾਚਾ ਗੁਰ ਦਿਖਾਇਆ, ਮਨ ਮੁਖੀ ਪਛੁਤਾਣੀਆਂ। ਨਿਕਸ ਜਾਤਉ ਰਹੈ ਅਸਥਿਰ, ਜਾਮ ਸੱਚ ਪਛਾਣਿਆ। ਸਾਚ ਕੀ ਮਤ ਸਦਾ ਨਉਤਨ, ਸਬਦ ਨੇਹੁ ਨਵੇਲਾਉ। ਨਾਨਕ ਨਦਰੀ ਸਹਿਜ ਸਾਚਾ, ਮਿਲਹੁ ਸਖੀ ਸਹੇਲੀ ਹੋ। ਮੇਰੀ ਇਛ ਪੁੰਨੀ ਜੀਉ, ਹਮ ਘਰ ਸਾਜਨ ਆਇਆ। ਮਿਲ ਵਰ ਨਾਰੀ ਮੰਗਲ ਗਾਇਆ। ਗੁਣ ਗਾਏ ਮੰਗਲ ਪ੍ਰੇਮ ਰਹਿਸੀ, ਮੁੰਦ ਮਨ ਉਮਾਹਾਉ। ਸਾਜਨ ਰਹੰਸੇ ਦੁਸ਼ਟ ਵਿਆਪੇ, ਸਾਚ ਜਪ ਸਚ ਲਾਹਾਉ। ਕਰ ਜੋੜ ਸਾ ਧਨ ਕਰੈ ਬਿਨਤੀ, ਰੈਣ ਦਿਨ ਰਸ ਭਿੰਨੀਆ। ਨਾਨਕ ਪਿਰ ਧਨ ਕਰਹਿ ਰਲੀਆਂ, ਇਛ ਮੇਰੀ ਪੁੰਨੀਆ। ਗਉੜੀ ਛੰਤ ਮਹੱਲਾ ਪਹਿਲਾ। ਸੁਣ ਨਾਹਾ ਪ੍ਰਭੂ ਜੀਉ, ਏਕਲੜੀ ਵਨ ਮਾਹੇ। ਕਿਉ ਧੀਰੈਗੀ ਨਾਹਾ ਬਿਨਾ, ਪ੍ਰਭ ਵੇਪਰਵਾਹੇ। ਧਨ ਨਾਹ ਬਾਝਹੁ ਰਹਿ ਨਾ ਸਾਕੈ, ਬਿਖਮ ਰੈਣ ਘਣੇਰੀਆ। ਨਹਿ ਨੀਂਦ ਆਵੈ ਪ੍ਰੇਮ ਭਾਵੈ, ਸੁਣ ਬੇਨੰਤੀ ਮੇਰੀਆ। ਬਾਝਹੁ ਪਿਆਰੇ ਕੋਏ ਨਾ ਸਾਰੇ, ਏਕਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਪਿਰ ਛੋਡਿਅੜੀ ਜੀਉ ਕਵਣ ਮਿਲਾਵੈ, ਰਸ ਪ੍ਰੇਮ ਮਿਲੀ ਜੀਉ ਸਬਦ ਸੁਹਾਵੈ। ਸਬਦੇ ਸੁਹਾਵੈ ਤਾ ਪਤ ਪਾਵੈ, ਦੀਪਕ ਦੇਹ ਉਜਾਰੈ। ਸੁਣ ਸਖੀ ਸਹੇਲੀ ਸਾਚ ਸੁਹੇਲੀ, ਸਾਚੇ ਕੇ ਗੁਣ ਸਾਰੈ। ਸਤਿਗੁਰ ਮੇਲੀ ਤਾ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧਨ ਤਾ ਪਿਰ ਰਾਵੇ, ਜਾ ਤਿਸ ਕੈ ਮਨ ਭਾਣੀ। ਮਾਇਆ ਮੋਹਣੀ ਨੀਘਰੀਆ ਜੀਉ, ਕੂੜ ਮੁਠੀ ਕੂੜਿਆਰੇ। ਕਿਉ ਖੂਲੈ ਗਲ ਜੇਵੜੀਆ ਜੀਉ, ਬਿਨ ਗੁਰ ਅਤ ਪਿਆਰੇ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੈ। ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ।
ਨਾਮ ਬਿਨਾ ਗਤ ਕੋਇ ਨ ਪਾਵੈ, ਹਠ ਨਿਗਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸਿੰਝਾਪੈ, ਦੁਬਿਧਾ ਮਹਿਲ ਕੇ ਜਾਣੈ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ। ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਾਪਾਰੋ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨਦਿਨੋ। ਤਿਸ ਬਾਝ ਵਖਰ ਕੋਇ ਨਾ ਸੂਝੈ, ਨਾਮ ਲੇਵਹੁ ਖਿਨ ਖਿਨੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾ ਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਰਾਗ ਗਉੜੀ ਪੂਰਬੀ ਛੰਤ ਮਹੱਲਾ ਤੀਜਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸਾ ਧਨ ਬਿਨਉ ਕਰੇ ਜੀਉ, ਹਰ ਕੇ ਗੁਣ ਸਾਰੇ। ਖਿਨ ਪਲ ਰਹਿ ਨਾ ਸਕੈ ਜੀਉ, ਬਿਨ ਹਰ ਪਿਆਰੇ। ਬਿਨ ਹਰ ਪਿਆਰੇ ਰਹਿ ਨਾ ਸਕੈ, ਗੁਰ ਬਿਨ ਮਹਿਲ ਨਾ ਪਾਈਐ। ਜੋ ਗੁਰ ਕਹੈ ਸੋਈ ਪਰ ਕੀਜੈ, ਤਿਸਨਾ ਅਗਨ ਬੁਝਾਈਐ। ਹਰ ਸਾਚਾ ਸੋਈ, ਤਿਸ ਬਿਨ ਅਵਰ ਨਾ ਕੋਈ। ਬਿਨ ਸੇਵਿਐ ਸੁਖ ਨਾ ਪਾਏ। ਨਾਨਕ ਸਾ ਧਨ ਮਿਲੈ ਮਿਲਾਈ, ਜਿਸਨੋ ਆਪ ਮਿਲਾਏ। ਧਨ ਰੈਣ ਸੁਹੇਲੜੀਏ ਜੀਉ, ਹਰ ਸਿਉ ਚਿਤ ਲਾਏ। ਸਤਿਗੁਰ ਸੇਵੇ ਭਾਉ ਕਰੇ ਜੀਉ, ਵਿੱਚਹੁ ਆਪ ਗਵਾਏ। ਵਿੱਚਹੁ ਆਪ ਗਵਾਏ, ਹਰ ਗੁਣ ਗਾਏ, ਅਨਦਿਨ ਲਾਗਾ ਭਾਉ। ਸੁਣ ਸਖੀ ਸਹੇਲੀ, ਜੀਅ ਕੀ ਮੇਲੀ, ਗੁਰ ਕੈ ਸ਼ਬਦ ਸਮਾਉ। ਹਰ ਗੁਣ ਸਾਰੀ ਤਾ ਕੰਤ ਪਿਆਰੀ, ਨਾਮੇ ਧਰੀ ਪਿਆਰੋ। ਨਾਨਕ ਕਾਮਣ ਨਾਹ ਪਿਆਰੀ, RAM ਨਾਮ ਗਲ ਹਾਰੋ। ਧਨ ਇਕਲੜੀ ਜੀਉ ਬਿਨ ਨਾਹ ਪਿਆਰੇ, ਦੂਜੈ ਭਾਏ ਮੁਠੀ ਜੀਉ ਬਿਨ ਗੁਰ ਸ਼ਬਦ ਕਰਾਰੇ। ਬਿਨ ਸ਼ਬਦ ਪਿਆਰੇ ਕੌਣ ਦੁੱਤਰ ਤਾਰੇ, ਮਾਇਆ ਮੋਹਿ ਖੁਆਈ। ਕੂੜ ਵਿਗੁਤੀ ਤਾ ਪਿਰ ਮੁਤੀ, ਸਾ ਧਨ ਮਹਿਲ ਨਾ ਪਾਈ।
ਗੁਰ ਸਬਦੇ ਰਾਤੀ ਸਹਜੇ ਮਾਤੀ, ਆਨ ਦਿਨ ਰਹੈ ਸਮਾਏ। ਨਾਨਕ ਕਾਮਣ ਸਦਾ ਰੰਗ ਰਾਤੀ, ਹਰ ਜੀਉ ਆਪ ਮਿਲਾਏ। ਤਾ ਮਿਲੀਐ ਹਰ ਮੇਲੇ ਜੀਉ, ਹਰ ਬਿਨ ਕਵਣ ਮਿਲਾਏ। ਬਿਨ ਗੁਰ ਪ੍ਰੀਤਮ ਆਪਣੇ ਜੀਉ, ਕੌਣ ਭਰਮ ਚੁਕਾਏ। ਗੁਰ ਭਰਮ ਚੁਕਾਏ ਇਉ ਮਿਲੀਐ ਮਾਏ, ਤਾ ਸਾ ਧਨ ਸੁਖ ਪਾਏ। ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨ ਪਾਏ। ਕਾਮਣ ਰੰਗ ਰਾਤੀ ਸਹਜੇ ਮਾਤੀ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਕਾਮਣ ਹਰ ਵਰ ਪਾਇਆ, ਗੁਰ ਕੈ ਭਾਏ ਪਿਆਰੇ। ਗਉੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ। ਪਿਰ ਬਿਨ ਨੀਂਦ ਨਾ ਆਵੈ ਜੀਉ, ਕਾਪੜ ਤਨ ਨਾ ਸੁਹਾਈ। ਕਾਪਰ ਤਨ ਸੁਹਾਵੈ ਜਾ ਪਿਰ ਭਾਵੈ, ਗੁਰਮਤੀ ਚਿਤ ਲਾਈਐ। ਸਦਾ ਸੁਹਾਗਣ ਜਾ ਸਤਿਗੁਰ ਸੇਵੇ, ਗੁਰ ਕੈ ਅੰਕ ਸਮਾਈਐ। ਗੁਰ ਸਬਦੈ ਮੇਲਾ ਤਾ ਪਿਰ ਰਾਵੀ, ਲਾਹਾ ਨਾਮ ਸੰਸਾਰੇ। ਨਾਨਕ ਕਾਮਣ ਨਾਹ ਪਿਆਰੀ, ਜਾ ਹਰ ਕੇ ਗੁਣ ਸਾਰੇ। ਸਾ ਧਨ ਰੰਗ ਮਾਣੇ ਜੀਉ, ਆਪਣੇ ਨਾਲ ਪਿਆਰੇ। ਅਹਨਿਸ ਰੰਗ ਰਾਤੀ ਜੀਉ, ਗੁਰ ਸ਼ਬਦ ਵਿਚਾਰੇ। ਗੁਰ ਸ਼ਬਦ ਵਿਚਾਰੇ ਹਉਮੈ ਮਾਰੇ, ਏਨ ਵਿਧ ਮਿਲਹੁ ਪਿਆਰੇ। ਸਾ ਧਨ ਸੁਹਾਗਣ ਸਦਾ ਰੰਗ ਰਾਤੀ, ਸਾਚੈ ਨਾਮ ਪਿਆਰੇ। ਆਪਣੇ ਗੁਰ ਮਿਲ ਰਹੀਐ, ਅੰਮ੍ਰਿਤ ਗਹੀਐ, ਦੁਬਿਧਾ ਮਾਰ ਨਿਵਾਰੇ। ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੂਖ ਵਿਸਾਰੇ। ਕਾਮਣ ਪਿਰਹੁ ਭੁੱਲੀ ਜੀਉ, ਮਾਇਆ ਮੋਹਿ ਪਿਆਰੇ। ਝੂਠੀ ਝੂਠ ਲੱਗੀ ਜੀਉ, ਕੂੜ ਮੁਠੀ ਕੂੜਿਆਰੇ। ਕੂੜ ਨਿਵਾਰੇ ਗੁਰਮਤਿ ਸਾਰੇ, ਜੂਐ ਜਨਮ ਨਾ ਹਾਰੇ। ਗੁਰ ਸ਼ਬਦ ਸੇਵੇ ਸੱਚ ਸਮਾਵੈ, ਵਿੱਚਹੁ ਹਉਮੈ ਮਾਰੇ। ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸੀਗਾਰੋ। ਨਾਨਕ ਕਾਮਣ ਸਹਿਜ ਸਮਾਣੀ, ਜਿਸ ਸਾਚਾ ਨਾਮ ਆਧਾਰੋ।
ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਉ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨਾ ਭਾਵੈ, ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੈ ਕਰੋ ਬੇਨੰਤੀ, ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਗਉੜੀ ਮਹੱਲਾ ਤੀਜਾ। ਕਾਮਣ ਹਰ ਰਸ ਬੇਦੀ ਜੀਉ, ਹਰ ਕੈ ਸਹਿਜ ਸੁਭਾਏ। ਮਨ ਮੋਹਨ ਮੋਹਿ ਲੀਆ ਜੀਉ, ਦੁਬਿਧਾ ਸਹਿਜ ਸਮਾਏ। ਦੁਬਿਧਾ ਸਹਿਜ ਸਮਾਏ, ਕਾਮਣ ਵਰ ਪਾਏ, ਗੁਰਮਤਿ ਰੰਗ ਲਾਏ। ਇਹੋ ਸਰੀਰ ਕੂੜ ਕੁਸਤ ਭਰਿਆ, ਗਲਤਾਈ ਪਾਪ ਕਮਾਏ। ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ, ਬਿਨ ਭਗਤੀ ਮੈਲ ਨਾ ਜਾਏ। ਨਾਨਕ ਕਾਮਣ ਪਿਰਹਿ ਪਿਆਰੀ, ਵਿੱਚਹੁ ਆਪ ਗਵਾਏ। ਕਾਮਣ ਪਿਰ ਪਾਇਆ ਜੀਉ, ਗੁਰ ਕੈ ਭਾਏ ਪਿਆਰੇ। ਰੈਣ ਸੁਖ ਸੁੱਤੀ ਜੀਉ, ਅੰਤਰ ਉਰ ਧਾਰੇ। ਅੰਤਰ ਉਰ ਧਾਰੇ ਮਿਲੀਐ ਪਿਆਰੇ, ਆਨ ਦਿਨ ਦੁਖ ਨਿਵਾਰੇ। ਅੰਤਰ ਮਹਿਲ ਪਿਰ ਰਾਵੇ ਕਾਮਣ, ਗੁਰਮਤਿ ਵਿਚਾਰੇ। ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਿਧਾ ਮਾਰ ਨਿਵਾਰੇ। ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੈ ਹੇਤ ਅਪਾਰੇ। ਆਵਹੁ ਦਇਆ ਕਰੇ ਜੀਉ, ਪ੍ਰੀਤਮ ਅਤ ਪਿਆਰੇ। ਕਾਮਣ ਬਿਨਉ ਕਰੇ ਜੀਉ, ਸੱਚ ਸ਼ਬਦ ਸੀਗਾਰੇ। ਸੱਚ ਸ਼ਬਦ ਸੀਗਾਰੇ, ਹਉਮੈ ਮਾਰੇ, ਗੁਰਮੁਖ ਕਾਰਜ ਸਵਾਰੇ। ਜੁਗ ਜੁਗ ਏਕੋ ਸੱਚਾ ਸੋਈ, ਬੂਝੈ ਗੁਰ ਵਿਚਾਰੇ। ਮਨਮੁਖ ਕਾਮ ਵਿਆਪੀ, ਮੋਹਿ ਸੰਤਾਪੀ, ਕਿਸ ਆਗੈ ਜਾਏ ਪੁਕਾਰੇ। ਨਾਨਕ ਮਨਮੁਖ ਥਾਉ ਨਾ ਪਾਏ, ਬਿਨ ਗੁਰ ਅਤ ਪਿਆਰੇ।
ਮੁੰਦ ਇਆਣੀ ਭੋਲੀ ਨਿਗੁਣੀਆ ਜੀਉ, ਪਿਰ ਅਗਮ ਅਪਾਰਾ। ਆਪੇ ਮੇਲ ਮਿਲੀਐ ਜੀਉ, ਆਪੇ ਬਖਸ਼ਣ ਹਾਰਾ। ਅਵਗਣ ਬਖਸ਼ਣ ਹਾਰਾ, ਕਾਮਣ ਕੰਤ ਪਿਆਰਾ। ਘਟ ਘਟ ਰਹਿਆ ਸਮਾਈ, ਪ੍ਰੇਮ ਪ੍ਰੀਤ ਭਾਏ ਭਗਤੀ ਪਾਈਐ, ਸਤਿਗੁਰ ਬੂਝ ਬੁਝਾਈ। ਸਦਾ ਆਨੰਦ ਰਹੈ ਦਿਨ ਰਾਤੀ, ਆਨ ਦਿਨ ਰਹੈ ਲਿਵ ਲਾਈ। ਨਾਨਕ ਸਹਜੇ ਹਰ ਵਰ ਪਾਇਆ, ਸਾ ਧਨ ਨਉ ਨਿਧ ਪਾਈ। ਗਉੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। RAM ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। ਸ਼ਬਦ ਖੇਵਟ ਵਿੱਚ ਪਾਏ, ਹਰ ਆਪ ਲਗਾਏ। ਇਨ ਵਿਧ ਦੁੱਤਰ ਤਰੀਐ, ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਤਿਆਂ ਇਉ ਮਰੀਐ। ਖਿਨ ਮਹਿ RAM ਨਾਮ ਕਿਲਵਿਖ ਕਾਟੇ, ਭਏ ਪਵਿੱਤ ਸਰੀਰਾ। ਨਾਨਕ RAM ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਇਸਤਰੀ ਪੁਰਖ ਕਾਮ ਵਿਆਪੇ ਜੀਉ, RAM ਨਾਮ ਕੀ ਬਿਧ ਨਹੀਂ ਜਾਣੀ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ, ਡੂਬ ਮੋਏ ਬਿਨ ਪਾਣੀ। ਡੂਬ ਮੋਏ ਬਿਨ ਪਾਣੀ, ਗਤ ਨਹੀਂ ਜਾਣੀ। ਹਉਮੈ ਧਾਤ ਸੰਸਾਰੇ, ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰੇ। ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੈ ਕੁਲ ਤਾਰੇ। ਨਾਨਕ ਨਾਮ ਵਸੈ ਘਟ ਅੰਤਰ, ਗੁਰਮਤਿ ਮਿਲੇ ਪਿਆਰੇ। RAM ਨਾਮ ਬਿਨ ਕੋ ਥਿਰ ਨਾਹੀ ਜੀਉ, ਬਾਜੀ ਹੈ ਸੰਸਾਰਾ। ਦ੍ਰਿੜ ਭਗਤ ਸੱਚੀ ਜੀਉ, RAM ਨਾਮ ਵਾਪਾਰਾ। RAM ਨਾਮ ਵਾਪਾਰਾ, ਅਗਮ ਅਪਾਰਾ, ਗੁਰਮਤੀ ਧਨ ਪਾਈਐ। ਸੇਵਾ ਸੁਰਤ ਭਗਤ ਇਹ ਸਾਚੀ, ਵਿੱਚਹੁ ਆਪ ਗਵਾਈਐ। ਹਮ ਮਤਹੀਣ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ।
ਨਾਨਕ ਗੁਰਮੁਖ ਸ਼ਬਦ ਸੁਹਾਵੇ, ਆਨ ਦਿਨ ਹਰ ਗੁਣ ਗਾਏ। ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ। ਆਪੇ ਸਤਿਗੁਰ ਆਪ ਸ਼ਬਦ ਜੀਉ, ਜੁਗ ਜੁਗ ਭਗਤ ਪਿਆਰੇ। ਜੁਗ ਜੁਗ ਭਗਤ ਪਿਆਰੇ, ਹਰ ਆਪ ਸਵਾਰੇ। ਆਪੇ ਭਗਤੀ ਲਾਏ, ਆਪੇ ਦਾਨਾ ਆਪੇ ਬੀਨਾ, ਆਪੇ ਸੇਵ ਕਰਾਏ। ਆਪੇ ਗੁਣ ਦਾਤਾ ਅਵਗੁਣ ਕਾਟੇ, ਹਿਰਦੈ ਨਾਮ ਵਸਾਏ। ਨਾਨਕ ਸਦ ਬਲਿਹਾਰੀ ਸੱਚੇ ਵਿਟਹੁ, ਆਪੇ ਕਰੇ ਕਰਾਏ।